ਜੇ ਗੁਰੂ ਤੈਨੂੰ ਅਸੀਂ ਬੈਠਣ ਯੋਗ ਕਰ ਸਕਦੇ ਹਾਂ, ਤੁਰਨ ਫਿਰਨ ਨਹੀਂ ਕਰ ਸਕਦੇ। ਬੁਰਾਈਆਂ ਨੇ, ਕੁਰੀਤੀਆਂ ਨੇ ਅਤੇ ਉਹਨਾਂ ਤੋਂ ਦੂਰ ਹੋ ਕੇ ਆਪਦਾ ਮਨ ਆ ਜਿਹੜਾ ਚੰਗੇ ਕੰਮਾਂ ਦੇ ਵਿੱਚ ਲਾਵੇ। ਪੋਸਟਾਂ ਚਾਰ ਪੰਜ ਹੁੰਦੀਆਂ ਨੇ, ਲੱਖਾਂ ਫਾਰਮ ਭਰੇ ਜਾਂਦੇ ਨੇ ਅਤੇ ਕੰਪੀਟੀਸ਼ਨ ਬਹੁਤ ਜ਼ਿਆਦਾ ਆ ਜੀ।
ਮੈਂ ਮਤਲਬ ਕਿ ਇਹ ਜਦੋਂ ਮੇਰੇ ਤੇ ਦੁੱਖ ਦਾ ਪਹਾੜ ਟੁੱਟਿਆ ਤਾਂ ਇੱਕ ਵਾਰ ਤਾਂ ਮੈਂ ਟੁੱਟ ਗਿਆ। ਇਹ ਐਕਸੀਡੈਂਟ ਹੋਇਆ, ਨਾ ਤਾਂ ਮੈਂ ਉੱਥੇ ਸੀ, ਨਾ ਹੀ ਮੇਰੇ ਬੱਚੇ ਨੂੰ ਇਹ ਚੀਜ਼ ਦਾ ਪਤਾ ਲੱਗਿਆ ਵੀ ਐਕਸੀਡੈਂਟ ਕੀਤਾ ਕਿਹਨੇ ਆ। ਇੱਥੇ ਤੱਕ ਹੌਸਲੇ ਵਾਲੀ ਗੱਲ ਆ, ਹੌਸਲਾ ਤਾਂ ਅਕਸਰ ਪਰਿਵਾਰ ਦੇ ਸਿਰ ਤੇ ਹੁੰਦਾ ਹੈ। ਆਤਮਾ ਬਖਸ਼ਿਸ਼ ਕਰਦਾ ਹਰੇਕ ਇਨਸਾਨ ਤੇ ਵੀ ਉਹਨੂੰ ਚੰਗੇ ਰਸਤੇ ਪਾਉਣਾ ਜਾਂ ਮੰਦੇ ਰਸਤੇ ਪਾਉਣਾ। ਇੱਦਾਂ ਦੀ ਸ਼ਿਕਾਇਤ ਨਹੀਂ ਮਿਲੀ ਵੀ ਤੇਰਾ ਬੱਚਾ ਉਹਨਾਂ ਨਾਲ ਲੜ ਕੇ ਆ ਗਿਆ ਜਾਂ ਉੱਥੇ ਕੋਈ ਗਲਤ ਕੰਮ ਕਰਕੇ ਆ ਗਿਆ।
ਅੱਜ ਤੁਹਾਨੂੰ ਮਿਲਵਾਨ ਜਾ ਰਹੇ ਹਾਂ ਸੰਗਰੂਰ ਦੇ ਇੱਕ ਅਜਿਹੇ ਨੌਜਵਾਨ ਦੇ ਨਾਲ ਜਿਸ ਦਾ ਕਿ ਦੋ ਹਜ਼ਾਰ ਦਸ ਦੇ ਵਿੱਚ ਐਕਸੀਡੈਂਟ ਹੋ ਜਾਂਦਾ ਹੈ। ਐਕਸੀਡੈਂਟ ਦੇ ਵਿੱਚ ਉਹਦੀ ਰੀੜ੍ਹ ਦੀ ਹੱਡੀ ਦੇ ਸੱਟ ਲੱਗਦੀ ਹੈ, ਜਿਸ ਕਾਰਨ ਉਹ ਤੁਰਨ ਫਿਰਨ ਤੋਂ ਅਸਮਰਥ ਹੋ ਜਾਂਦਾ ਹੈ। ਲੇਕਿਨ ਬਾਈ ਨੇ ਹਿੰਮਤ ਨਹੀਂ ਹਾਰੀ। ਜਿੱਥੇ ਉਹ ਆਪਣੇ ਘਰ ਦੇ ਕੰਮ ਕਾਰ ਕਰਾਉਂਦਾ ਰਿਹਾ, ਉੱਥੇ ਜੇਕਰ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਪੜ੍ਹਾਈ ਨਹੀਂ ਛੱਡੀ। ਪੜ੍ਹਾਈ ਦੇ ਵਿੱਚ ਗ੍ਰੈਜੂਏਸ਼ਨ ਕੀਤੀ, ਹੋਰ ਵੀ ਡਿਪਲੋਮੇ ਕੀਤੇ ਨੇ ਅਤੇ ਜ਼ਿੰਦਗੀ ਦਾ ਹੁਣ ਸਫ਼ਰ ਹੈ ਜੋ ਕਿਸ ਤਰ੍ਹਾਂ ਚੱਲ ਰਿਹਾ, ਬਾਈ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਮ ਹੈ ਜੀ ਆਪਣਾ?
ਗੁਰਪ੍ਰੀਤ ਸਿੰਘ।
ਅ, ਗੁਰਪ੍ਰੀਤ ਸਿੰਘ, ਸਭ ਤੋਂ ਪਹਿਲਾਂ ਤਾਂ ਤੁਹਾਡੇ ਹੌਸਲੇ ਨੂੰ ਸਲਾਮ ਹੈ ਨਾ, ਕਿਉਂਕਿ ਅੱਜ ਕੱਲ੍ਹ ਦੀ ਪੀੜ੍ਹੀ ਹੈ ਜਦੋਂ ਨੌ ਚੰਗੇ ਭਲੇ ਨੌਜਵਾਨ ਹਿੰਮਤ ਹਾਰ ਰਹੇ ਨੇ, ਲੇਕਿਨ ਤੁਸੀਂ ਹਿੰਮਤ ਨਹੀਂ ਹਾਰੀ। ਤਾਂ ਮੇਰਾ ਸਾਰਿਆਂ ਨਾਲੋਂ ਪਹਿਲਾ ਕੁਐਸਚਨ ਇਹ ਹੈ ਵੀ ਤੁਹਾਨੂੰ ਵੀ ਐਕਸੀਡੈਂਟ ਕਦੋਂ ਹੋਇਆ, ਕੀ ਕਾਰਨ ਰਿਹਾ ਐਕਸੀਡੈਂਟ ਦਾ, ਵੀ ਕਿਤੇ ਕਿਸੇ ਰੋਂਗ ਸਾਈਡ ਜਾ ਰਹੇ ਸੀ ਜਾਂ ਕਿਵੇਂ ਲੱਗਿਆ?
ਇਹਦੇ ਵਿੱਚ ਜਦੋਂ ਮੈਂ ਦੋ ਹਜ਼ਾਰ ਦਸ ਦੇ ਵਿੱਚ ਦਸਵੀਂ ਦੇ ਵਿੱਚ ਪੜ੍ਹਦਾ ਸੀਗਾ ਤਾਂ ਸਕੂਲ ਤੋਂ ਅਕਸਰ ਟਿਊਸ਼ਨ ਜਾਂਦਾ ਹੁੰਦਾ ਸੀਗਾ। ਸਕੂਲ ਦੀ ਛੁੱਟੀ ਤਿੰਨ ਸਾਢੇ ਤਿੰਨ ਵਜੇ ਹੋ ਜਾਂਦੀ ਸੀ ਤਾਂ ਸਾਈਕਲ 'ਤੇ ਆਉਂਦੇ ਹੁੰਦੇ ਸੀਗੇ ਅਤੇ ਸਾਈਕਲ 'ਤੇ ਆਉਣ ਤੋਂ ਬਾਅਦ ਦੇ ਵਿੱਚ ਮੈਂ ਚਾਰ ਸਾਢੇ ਚਾਰ ਵਜੇ ਟਿਊਸ਼ਨ 'ਤੇ ਜਾਣਾ ਹੁੰਦਾ ਸੀਗਾ। ਅਤੇ ਡੇਲੀ ਦੀ ਰੂਟੀਨ ਵਾਂਗੂ ਜਦੋਂ ਮੈਂ ਮਤਲਬ ਦੋਸਤ ਦੇ ਘਰ ਗਿਆ ਸੀਗਾ ਟਿਊਸ਼ਨ 'ਤੇ, ਅਤੇ ਉਹਨੂੰ ਕਿਹਾ ਵੀ ਆਪਾਂ ਅੱਜ ਮੋਟਰਸਾਈਕਲ 'ਤੇ ਚੱਲਦੇ ਹਾਂ। ਅਤੇ ਮੋਟਰਸਾਈਕਲ 'ਤੇ ਅਸੀਂ ਜਾ ਕੇ ਤਾਂ ਉਹਨੂੰ ਮੈਂ ਕਿਹਾ, ਮੈਂ ਕਿਹਾ ਯਾਰ ਅੱਜ ਮੇਰਾ ਜੀਅ ਨਹੀਂ ਕਰਦਾ ਵੀ ਆਪਾਂ ਬਾਜ਼ਾਰ ਜਾਂਦੇ ਹੈਗੇ, ਬਾਜ਼ਾਰ 'ਚ ਖਾ ਪੀ ਕੇ ਅਤੇ ਫਿਰ ਘਰ ਜਾਂਦੇ ਹੈਗੇ। ਅਤੇ ਟਿਊਸ਼ਨ ਨਹੀਂ ਗਏ ਹੈਗੇ।
ਉਸ ਦਿਨ ਸਕੂਲ ਨਹੀਂ ਗਏ? ਟਿਊਸ਼ਨ ਨਹੀਂ ਗਏ।
ਹਾਂਜੀ, ਉਸ ਦਿਨ ਮਤਲਬ ਮੈਂ ਇਹ ਬਾਏ ਗੋਡ ਸਹੁੰ ਖਾ ਕੇ ਕਹਿੰਦਾ ਵੀ ਕਦੇ ਵੀ ਸਕੂਲ ਤੋਂ, ਕਦੇ ਵੀ ਕਾਲਜ ਤੋਂ ਜਾਂ ਟਿਊਸ਼ਨ ਤੋਂ ਕਦੇ ਬੰਕ ਨਹੀਂ ਕੀਤਾ ਸੀਗਾ। ਉਹ ਇੱਕ ਹੋਣੀ ਸੀਗੀ ਜੋ ਮੈਨੂੰ ਉੱਥੇ ਤੱਕ ਲੈ ਕੇ ਗਈ ਆ, ਕਿਉਂਕਿ ਇਹਦੇ ਵਿੱਚ ਆਪਾਂ ਇੱਕ ਹੋਣੀ ਹੀ ਕਹਿ ਸਕਦੇ ਹਾਂ, ਕਿਉਂਕਿ ਮੈਂ ਕਦੇ ਵੀ ਇੱਦਾਂ ਦੀ ਚੀਜ਼ ਨਹੀਂ ਕੀਤੀ ਕਦੇ ਵੀ। ਬੇਸ਼ੱਕ ਮੈਂ ਪੜ੍ਹਨ ਦੇ ਵਿੱਚ ਕਿੱਦਾਂ ਦਾ ਵੀ ਹੋਵਾਂ, ਪਰ ਕਦੇ ਵੀ ਟੀਚਰ ਤੋਂ ਜਾਂ ਕਿੱਦਾਂ ਵੀ ਇਹ ਚੀਜ਼ ਦੇ ਮੈਂ ਉਹ ਨਹੀਂ ਕੀਤੀ, ਨਗਲੈਕਟ ਨਹੀਂ ਕੀਤੀ ਹੈਗੀ। ਅਤੇ ਉਦੋਂ ਅਸੀਂ ਮਤਲਬ ਮੁੰਡੇ ਨੂੰ ਕਿਹਾ, ਮੈਂ ਕਿਹਾ ਯਾਰ ਆਪਾਂ ਬਾਜ਼ਾਰ ਚੱਲਦੇ ਹਾਂ ਅਤੇ ਖਾ ਪੀ ਕੇ ਫਿਰ ਘਰ ਚੱਲਦੇ ਹਾਂ, ਕਿਉਂਕਿ ਲੇਟ ਵੀ ਹੋ ਗਏ ਸੀਗੇ ਥੋੜ੍ਹਾ ਅਸੀਂ ਟਿਊਸ਼ਨ ਤੋਂ।
ਅਤੇ ਉਹਦੇ ਵਿੱਚ ਅਸੀਂ ਭਰਾ ਨੂੰ ਫੋਨ ਕੀਤਾ, ਮੈਂ ਕਿਹਾ ਭਰਾਵਾ ਕਿੱਥੇ ਆ, ਮੇਰਾ ਵੱਡੇ ਭਰਾ ਨੂੰ। ਅਤੇ ਉਹ ਵੀ ਚਲੋ ਉੱਥੇ ਮਤਲਬ ਟਿਊਸ਼ਨ ਖਤਮ ਹੋ ਕੇ ਉਹ ਵੀ ਉੱਥੇ ਖੜ੍ਹੇ ਸੀਗੇ ਸਤਾਰਾਂ ਸੈਕਟਰ ਦੇ ਵਿੱਚ। ਅਸੀਂ ਪੈਟੀ ਵਗੈਰਾ ਖਾ ਕੇ ਘਰ ਨੂੰ ਆ ਰਹੇ ਸੀਗੇ। ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਲੱਗਿਆ ਕਿ ਬਰਨਾਲਾ ਕੈਂਚੀਆਂ ਦੇ ਵਿੱਚ ਸਾਡਾ ਐਕਸੀਡੈਂਟ ਕਿੱਥੇ ਹੋਇਆ, ਕਿਵੇਂ ਹੋਇਆ।
ਮੋਟਰਸਾਈਕਲ ਕੌਣ ਚਲਾ ਸੀਗਾ?
ਮੋਸ ਮੋਟਰਸਾਈਕਲ ਦੂਜਾ ਮੁੰਡਾ ਜਿਹੜਾ ਨਾਲ ਹੁੰਦਾ ਸੀਗਾ ਅਕਸਰ ਪਹਿਲੀ।
ਉਹਦੀ ਹਾਲਾਤ ਕਿਸ ਤਰ੍ਹਾਂ ਸੀ?
ਉਹਦੀ ਹਾਲਾਤ ਵੀ, ਉਹਦੇ ਵੀ ਤਕਰੀਬਨ ਚੋਟ ਨਹੀਂ ਲੱਗੀ ਸੀ, ਮੇਰੇ ਵੀ ਕੋਈ ਜ਼ਿਆਦਾ ਸੀਰੀਅਸ ਚੋਟ ਨਹੀਂ ਲੱਗੀ ਸੀਗੀ। ਅਤੇ ਬਾਅਦ ਦੇ ਵਿੱਚ ਜਦੋਂ ਮੈਨੂੰ ਇੱਥੋਂ ਪਟਿਆਲੇ ਰੈਫਰ ਕੀਤਾ ਜਾਂਦਾ ਗਾ ਤਾਂ ਉੱਥੇ ਤੀਜੇ ਦਿਨ ਜਾ ਕੇ ਡਾਕਟਰ ਸਾਹਿਬ ਨੂੰ, ਫੈਮਿਲੀ ਨੂੰ ਪਤਾ ਲੱਗਦਾ ਗਾ ਵੀ ਗੁਰੀ ਤੋਂ ਖੜ੍ਹਾ ਨਹੀਂ ਹੋ ਰਿਹਾ ਜਾ ਰਿਹਾ। ਤਾਂ ਫਿਰ ਜਾ ਕੇ ਐਮ ਆਰ ਆਈ ਹੁੰਦੀ ਹੈ, ਜਿਹਦੇ ਵਿੱਚ ਸਿੱਧ ਹੁੰਦਾ ਗਾ ਕਿ ਮੈਂ ਸਪਾਈਨਲ ਇੰਜਰੀ ਦਾ ਪੇਸ਼ੈਂਟ ਹੋਣ ਜਾ ਰਿਹਾ ਗਾ, ਜਿਹਦੇ ਵਿੱਚ ਫਿਰ ਜਾ ਕੇ ਪਤਾ ਲੱਗਦਾ ਗਾ ਕਿ ਮੈਨੂੰ ਚੰਡੀਗੜ੍ਹ ਰੈਫਰ ਕੀਤਾ ਗਿਆ ਗਾ। ਹਾਂਜੀ।
ਅਤੇ ਉਸ ਦੇ ਵਿੱਚ ਫਿਰ ਕ- ਪਤਾ ਕਦੋਂ ਲੱਗਿਆ ਕਿ ਆਪਾਂ ਤੁਰਨ ਫਿਰਨ 'ਚ ਹੁਣ ਅਸਮਰੱਥ ਆਂਗੇ?
ਇਹ ਤਾਂ ਇੱਥੇ ਅਮਰ ਦੇ ਵਿੱਚ ਜਦੋਂ ਡਿਸਚਾਰਜ ਕਰਤਾ ਸੀਗਾ ਉਹਨਾਂ ਨੇ, ਚੰਡੀਗੜ੍ਹ ਰੈਫਰ ਕੀਤਾ ਸੀਗਾ ਅਤੇ ਐਮ ਆਰ ਆਈ ਦੇ ਵਿੱਚ ਸ਼ੋਅ ਹੋ ਗਿਆ ਸੀਗਾ ਕਿ ਇਹ ਸਪਾਈਨਲ ਇੰਜਰੀ ਹੋਣੀ ਆ।
ਪੀ ਜੀ ਆਈ ਬੜੇ ਵੱਡੇ ਵੱਡੇ ਇਲਾਜ ਨੇ, ਉੱਥੇ ਟਰਾਈ ਨਹੀਂ ਕੀਤਾ?
ਹਾਂ, ਉੱਥੇ ਟਰਾਈ ਕੀਤਾ ਸੀ, ਗੌਰਮੈਂਟ ਮੈਡੀਕਲ ਕਾਲਜ ਸੀਗਾ ਜਿਹੜਾ, ਉੱਥੇ ਬੱਤੀ ਸੈਕਟਰ ਦੇ ਵਿੱਚ ਇਲਾਜ ਹੋਇਆ ਸੀਗਾ। ਰਾਜ ਬਹਾਦਰ ਨੌਰਥ ਇੰਡੀਆ ਦੇ ਮੰਨੇ ਪ੍ਰਮੰਨੇ, ਉਹਨਾਂ ਨੇ ਇਲਾਜ ਕੀਤਾ ਸੀਗਾ ਇਹਨਾਂ ਦਾ। ਅਤੇ ਉਹਨਾਂ ਨੇ ਵੀ ਸਿਰਫ ਇਹੀ ਕਿਹਾ ਸੀਗਾ ਕਿ ਗੁਰੀ ਤੈਨੂੰ ਅਸੀਂ ਬੈਠਣ ਯੋਗ ਕਰ ਸਕਦੇ ਹਾਂ, ਤੁਰਨ ਫਿਰਨ ਨਹੀਂ ਕਰ ਸਕਦੇ।
ਪਹਿਲਾਂ ਬੈਠਿਆ ਹੋ ਜਾਂਦਾ ਸੀ?
ਪਹਿਲਾਂ ਠੀਕ ਸੀਗਾ, ਪਹਿਲਾਂ ਪ੍ਰੋਪਰ ਠੀਕ ਸੀਗਾ, ਪਰ ਐਕਸੀਡੈਂਟ ਜਦੋਂ ਹੋ ਗਿਆ ਸੀ।
ਨਹੀਂ, ਐਕਸੀਡੈਂਟ ਹੋਣ ਤੋਂ ਬਾਅਦ ਜਦੋਂ ਤੁਹਾਡੀ ਲੱਤਾਂ ਨਹੀਂ ਕੰਮ ਕਰ ਰਹੀਆਂ ਸੀ, ਉਦੋਂ ਪਏ ਸੀ ਮੰਜੇ 'ਤੇ, ਬੈਠਾ ਨਹੀਂ ਜਾਂਦਾ ਸੀ?
ਨਹੀਂ, ਬੈਠਿਆ ਨਹੀਂ ਜਾਂਦਾ ਸੀਗਾ। ਹਾਂਜੀ, ਬੈਠਣ ਯੋਗ ਕੀਤਾ ਸੀਗਾ ਉਹਨਾਂ ਨੇ, ਸਕਰੂ ਵਗੈਰਾ ਪ ਪਾਏ ਸੀਗੇ ਅਤੇ ਉੱਥੇ ਮੈਨੂੰ ਮਹੀਨਾ ਡੇਢ ਮਹੀਨਾ ਰੱਖਿਆ ਗਾ ਅਤੇ ਬਾਅਦ ਦੇ ਵਿੱਚ ਸਿਰਫ ਬੈਠਣ ਯੋਗ ਕੀਤਾ ਸੀਗਾ ਵੀ ਮੈਂ ਵੀਲ ਚੇਅਰ 'ਤੇ ਡਿਪੈਂਡ ਹੋ ਕੇ ਘਰੇ ਬੈਠ ਸਕਦਾ ਜੀ।
ਡਾਕਟਰ ਨੇ ਬੈਠਣ ਤੋਂ ਕਰਤਾ ਜੀ? ਫਿਰ ਘਰ ਦੇ ਹਾਲਾਤ ਕਿਸ ਤਰ੍ਹਾਂ ਰਹੇ? ਮਾਂ ਬਾਪ ਨੂੰ ਤਾਂ ਦੇਖੋ ਬੱਚੇ ਦਾ ਹੁੰਦਾ ਨਾ ਕਿ ਮੇਰਾ ਬੇਟਾ ਹੈਗਾ ਵਧੀਆ ਪੜ੍ਹੇ ਲਿਖੇ, ਵਧੀਆ ਤਰੱਕੀ ਕਰੇ, ਤਾਂ ਉਸ ਟਾਈਮ ਪਰ ਘਰ ਦੇ ਹਾਲਾਤ ਕਿਹੋ ਜਿਹੇ ਰਹੇ?
ਘਰ ਦੇ ਹਾਲਾਤ ਪਹਿਲਾਂ ਤਾਂ ਇੱਦਾਂ ਦੀ ਕੰਡੀਸ਼ਨ ਦੇ ਵਿੱਚ ਡਾਵਾਂਡੋਲ ਹੋ ਹੀ ਜਾਂਦੇ ਹੈਗੇ, ਕਿਉਂਕਿ ਇੱਕ ਮਿਡਲ ਫੈਮਿਲੀ ਦੇ ਵਿੱਚੋਂ ਹੀ ਬਿਲੋਂਗ ਕਰਦੇ ਆਂਗੇ ਅਤੇ ਜਿਹਦੇ ਵਿੱਚ ਪਰਿਵਾਰ ਦਾ ਬਹੁਤ ਵੱਡਾ ਸਾਥ ਰਿਹਾ ਗਾ। ਅਤੇ ਪਿਤਾ ਜੀ ਮੇਰੇ ਮਤਲਬ ਪੁਲਿਸ ਮਹਿਕਮੇ ਦੇ ਵਿੱਚ ਨੇ ਅਤੇ ਉਹਨਾਂ ਨੇ ਮਤਲਬ ਹਿੰਮਤ ਰੱਖੀ ਆ, ਇਹਨੂੰ ਮੈਨੂੰ ਮਤਲਬ ਹੌਸਲਾ ਅਫਜਾਈ ਕੀਤੀ ਆ, ਜਿਨ੍ਹਾਂ ਨੇ ਮਤਲਬ ਮੇਰਾ ਇਲਾਜ ਕੀਤਾ ਗਾ ਅਤੇ ਮੈਨੂੰ ਬੈਠਣ ਯੋਗ ਕਰ ਕਰਵਾ ਕੇ ਅੱਗੇ ਮੇਰੀ ਪੜ੍ਹਾਈ ਸ਼ੁਰੂ ਕਰਵਾਈ ਹੈਗੀ, ਜਿਹਦੇ ਕਰਕੇ ਮੈਂ ਐਮ ਏ ਇੰਗਲਿਸ਼ ਦੀ ਅਤੇ ਈ ਟੀ ਟੀ ਅਤੇ ਟੈਟ ਕਲੀਅਰ ਕੀਤਾ ਹੋਇਆ ਜੀ।
ਗਲਤੀ ਕਿਹਦੀ ਗੱਲ ਕੀਤੀ ਹੈ ਵੀ ਜਦੋਂ ਐਕਸੀਡੈਂਟ ਹੋਇਆ, ਗਲਤੀ ਕਿਹਦੀ ਸੀ ਉਸ ਟਾਈਮ?
ਗਲਤੀ ਦੇਖੋ ਇਹਦੇ ਵਿੱਚ ਜਿੱਥੋਂ ਤੱਕ ਮੈਨੂੰ ਆ ਵੀ ਮੈਨੂੰ ਹੋਸ਼ ਨਹੀਂ ਸੀਗੀ ਵੀ ਅਸੀਂ ਗਲਤ ਚਲਾ ਰਹੇ ਸੀ ਜਾਂ ਪਿੱਛੋਂ ਗੱਡੀ ਨੇ ਜਿਹੜੀ ਨੇ ਫੇਟ ਮਾਰੀ ਆ ਵੀ ਉਹਦੀ ਗਲਤੀ ਸੀਗੀ, ਇਹਦੇ ਵਿੱਚ ਮੈਨੂੰ ਕੁਛ ਨਹੀਂ ਪਤਾ।
ਅਤੇ ਹੁਣ ਆਪਾਂ ਦੇਖਦੇ ਆਂਗੇ ਵੀ ਜਦੋਂ ਅੱਜ ਦੀ ਨੌਜਵਾਨੀ ਹੈ, ਪੜ੍ਹ ਲਿਖ ਜਾਂਦੀ ਹੈ, ਰੁਜ਼ਗਾਰ ਨਹੀਂ ਮਿਲਦਾ, ਹਿੰਮਤ ਹਾਰ ਕੇ ਘਰੇ ਬੈਠੇ ਰਹਿੰਦੇ ਨੇ। ਤੁਸੀਂ ਐਡੇ ਵੱਡੀ ਤਕਲੀਫ ਤੋਂ ਉੱਭਰੇ, ਤੁਹਾਡਾ ਪਰਿਵਾਰ ਤੁਹਾਡਾ ਸਾਥ ਦੇ ਰਿਹਾ, ਪਰਿਵਾਰ ਨੇ ਵੀ ਪੂਰਾ ਸਾਥ ਦਿੱਤਾ, ਉਹ ਵੀ ਇਸ ਦੁੱਖ ਤੋਂ ਉੱਭਰਿਆ। ਤਾਂ ਉਸ ਤੋਂ ਬਾਅਦ ਤੁਹਾਡੇ ਮਨ 'ਚ ਕਿਸ ਤਰ੍ਹਾਂ ਆਇਆ ਕਿ ਮੈਂ ਪੜ੍ਹਾਈ ਜਾਰੀ ਰੱਖਣੀ ਹੈ ਆਪਣੀ?
ਇਹਦੇ ਵਿੱਚ ਦੇਖੋ ਜੀ, ਮਤਲਬ ਪਹਿਲਾਂ ਹੀ ਮੈਨੂੰ ਜਿਵੇਂ ਮੈਂ ਮਤਲਬ ਦਸਵੀਂ ਦੇ ਵਿੱਚ ਮੇਰੀ ਦਸਵੀਂ ਛੁੱਟ ਗਈ ਸੀਗੀ ਦੋ ਹਜ਼ਾਰ ਦਸ ਦੇ ਵਿੱਚ, ਤਾਂ ਮੈਂ ਸੈਲਫ ਸਟੱਡੀ ਹੀ ਕੀਤੀ ਆ। ਬਾਹਰ ਬੈਠਾ ਰਹਿੰਦਾ ਸੀਗਾ, ਮੈਥ ਦੇ ਸਮ ਕੱਢੀ ਜਾਣੇ, ਪੰਜਾਬੀ ਦੇ ਮਤਲਬ ਸਾਇੰਸ, ਹੈਸ ਹਿਸਟਰੀ ਵਗੈਰਾ ਸਭ ਮਤਲਬ ਸੈਲਫ ਸਟੱਡੀ ਕੀਤੀ ਹੈਗੀ ਮੈਂ। ਅਤੇ ਉਹਦੇ ਵਿੱਚ ਮਤਲਬ ਮੇਰੇ ਮਨ ਨੂੰ ਇੰਨਾ ਕੁ ਸਟਰੋਂਗ ਹੋਇਆ ਵੀ ਮੈਂ ਅੱਗੇ ਦੀ ਜਿਹੜੀ ਸਟੱਡੀ ਹੈਗੀ ਉਹ ਕੰਟੀਨਿਊ ਕਰਾਂ ਅਤੇ ਗ੍ਰੈਜੂਏਸ਼ਨ ਵਗੈਰਾ ਕਰਾਂ। ਤਾਂ ਉਹ ਮੈਂ ਮਤਲਬ ਪੋਸਟ ਗ੍ਰੈਜੂਏਸ਼ਨ ਵੀ ਕੀਤੀ ਆ ਘਰ, ਅਤੇ ਪਰਿਵਾਰ ਨੇ ਬਹੁਤ ਸਾਥ ਦਿੱਤਾ ਇਹਦੇ ਵਿੱਚ।
ਘਰੇ ਬਹਿ ਕੇ ਫਿਰ ਗ੍ਰੈਜੂਏਸ਼ਨ ਕੀਤੀ ਹੈਗੀ।
ਹਾਂਜੀ।
ਹੋਰ ਕਿਹੜੇ ਕਿਹੜੇ ਕੋਰਸ ਕੀਤੇ ਨੇ ਤੁਸੀਂ ਨੇ?
ਇਹਦੇ ਵਿੱਚ ਮੇਰੀ ਹੁਣ ਈ ਟੀ ਟੀ ਚੱਲ ਰਹੀ ਹੈ ਜੀ, ਜਿਹਦੇ ਵਿੱਚ ਮੇਰਾ ਹੁਣੇ ਹਾਲ ਹੀ ਦੇ ਵਿੱਚ ਟੈਟ ਕਲੀਅਰ ਹੋ ਕੇ ਹਟਿਆ ਜੀ।
ਕੀ ਸੰਦੇਸ਼ ਦੇਣਾ ਚਾਹੋਗੇ ਅੱਜ ਦੀ ਨੌਜਵਾਨੀ ਨੂੰ ਜੋ ਹਿੰਮਤ ਹਾਰ ਜਾਂਦੇ ਨੇ, ਹੈ ਨਾ?
ਇਹਦੇ ਵਿੱਚ ਮੈਂ ਤਾਂ ਇਹੀ ਕਹੂੰਗਾ ਵੀ ਸਾਰੀ ਨੌਜਵਾਨ ਪੀੜ੍ਹੀ ਆ ਜਿਹੜੀ ਹੋਰ ਜਿਹੜੀਆਂ ਬੁਰਾਈਆਂ ਨੇ, ਕੁਰੀਤੀਆਂ ਨੇ, ਅਤੇ ਉਹਨਾਂ ਤੋਂ ਦੂਰ ਹੋ ਕੇ ਆਪਦਾ ਮਨ ਆ ਜਿਹੜਾ ਚੰਗੇ ਕੰਮਾਂ ਦੇ ਵਿੱਚ ਲਾਵੇ ਅਤੇ ਪੜ੍ਹੇ ਲਿਖੇ ਅਤੇ ਪਰਿਵਾਰ ਨਾਲ ਸਹਿਯੋਗ ਨਾਲ ਲੈ ਕੇ ਚੱਲੇ ਅਤੇ ਇੱਕ ਮਤਲਬ ਸਮਾਜ ਨੂੰ ਸੇਧ ਦੇਣ ਵਾਲੀ ਇੱਦਾਂ ਦੇ ਕੰਮ ਕਰੇ।
ਜੀ ਬਿਲਕੁਲ, ਇਹ ਸਨ ਸਾਡੇ ਨਾਲ ਵੀਰ ਜੀ ਜਿਨ੍ਹਾਂ ਨੇ ਦੱਸਿਆ ਹੈ ਕਿ ਜਿਹੜੀ ਲਾਈਫ ਹੈ ਉਸ ਤੋਂ ਇਹ ਨਿਰਾਸ਼ ਨਹੀਂ ਹੋਏ ਅਤੇ ਚੋਟ ਲੱਗਣ ਤੋਂ ਬਾਅਦ ਵੀ ਆਪਣੀ ਘਰੇ ਪੜ੍ਹਾਈ ਇਹਨਾਂ ਨੇ ਜਾਰੀ ਰੱਖੀ ਅਤੇ ਗ੍ਰੈਜੂਏਸ਼ਨ ਕੀਤੀ ਅਤੇ ਹੁਣ ਡਿਪਲੋਮੇ ਵੀ ਕਰ ਰਹੇ ਹਨ। ਅਤੇ ਵੀਰ ਜੀ, ਨੌਕਰੀ ਨਹੀਂ ਫਿਰ ਕਿਤੇ ਅਪਲਾਈ ਕੀਤੀ?
ਨੌਕਰੀ ਇਹਦੇ ਵਿੱਚ ਇੱਦਾਂ ਹੀ ਵੀ ਪਹਿਲਾਂ ਪੇਪਰ ਕਲੀਅਰ ਕਰਨੇ ਪੈਂਦੇ ਆ ਗੌਰਮੈਂਟ ਦੇ, ਜਿਹਦੇ ਵਿੱਚ ਮੈਂ ਮਤਲਬ ਇੱਕ ਕਲਰਕ ਦਾ ਪੇਪਰ ਦਿੱਤਾ ਸੀਗਾ, ਜਿਹਦੇ ਵਿੱਚ ਪੋਸਟਾਂ ਨਾ ਮਾਤਰ ਵੀ ਵਾਂਗੂ ਹੁੰਦੀਆਂ ਨੇ, ਕਿਉਂਕਿ ਅੱਜ ਦੀ ਜਨਰੇਸ਼ਨ ਦੇ ਵਿੱਚ ਜੇ ਦੇਖੀਏ ਤਾਂ ਪੋਸਟਾਂ ਚਾਰ ਪੰਜ ਹੁੰਦੀਆਂ ਨੇ, ਲੱਖਾਂ ਫਾਰਮ ਭਰੇ ਜਾਂਦੇ ਨੇ ਅਤੇ ਕੰਪੀਟੀਸ਼ਨ ਬਹੁਤ ਜ਼ਿਆਦਾ ਆ ਜੀ।
ਹੈਂਡੀਕੈਪਟ ਨੂੰ ਤਾਂ ਪਹਿਲ ਦਿੱਤੀ ਜਾਂਦੀ ਹੈ।
ਨਹੀਂ, ਪਹਿਲ ਵੀ ਤੁਸੀਂ ਐਂ ਦੇਖੋ ਵੀ ਦੋ ਤਿੰਨ ਪੋਸਟਾਂ ਦੇ ਲਈ ਮੇਰੇ ਕਮਰੇ ਦੇ ਵਿੱਚ ਵੀ ਦੋ ਢਾਈ ਸੌ ਸੀਗੇ ਅਤੇ ਉਹ ਹਾਂਜੀ, ਅਤੇ ਇਹਦੇ ਵਿੱਚ ਮੈਂ ਇਹ ਕਹਿਣਾ ਗਾ ਵੀ ਕੰਪੀਟੀਸ਼ਨ ਬਹੁਤ ਹਾਈ ਆ।
ਹੈਂਡੀਕੈਪ।
ਹਾਂਜੀ।
ਜੀ ਬਿਲਕੁਲ, ਇਹਨਾਂ ਦੇ ਪਿਤਾ ਜੀ ਵੀ ਅਪ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਕੀ ਨਾਮ ਹੈ ਸਰ ਆਪਣਾ?
ਜੋਗਿੰਦਰ ਸਿੰਘ ਜੀ।
ਜੋਗਿੰਦਰ ਸਿੰਘ ਜੀ, ਇੱਕ ਬੱਚੇ ਨੂੰ ਜਦੋਂ ਆਪਾਂ ਜਨਮ ਦਿੰਦੇ ਹਾਂ, ਬੜੀਆਂ ਆਸਾਂ ਹੁੰਦੀਆਂ ਨੇ ਕਿ ਮੇਰਾ ਬੇਟਾ ਹੋਵੇ। ਬੇਟਾ ਹੋ ਜਾਂਦਾ ਤਾਂ ਖੁਸ਼ੀ ਦਾ ਟਿਕਾਣਾ ਨਹੀਂ ਰਹਿੰਦਾ। ਜਵਾਨ ਹੁੰਦੇ ਆਪਾਂ ਦੇਖਦੇ ਹਾਂ, ਹੱਥਾਂ ਨਾਲ ਪਾਲਦੇ ਹੈ ਨਾ। ਉਸ ਤੋਂ ਬਾਅਦ ਜਦੋਂ ਹਾਲਾਤ ਇਹੋ ਜਿਹੇ ਹੋ ਜਾਂਦੇ ਕਿ ਸੱਟ ਵੱਜ ਜਾਂਦੀ ਹੈ, ਤਾਂ ਮਨ 'ਤੇ ਕਿਹੋ ਜਿਹਾ ਉਸ ਟਾਈਮ ਉਹ ਹੁੰਦਾ ਗਾ?
ਕਿਸੇ ਵੀ ਬਾਗ ਦਾ ਜਿਹੜਾ ਮਾਲੀ ਹੈ, ਉਹਨੂੰ ਇਹ ਹੁੰਦਾ ਵੀ ਮੇਰਾ ਜਿਹੜਾ ਬੂਟੇ ਹੈ ਉਹ ਮਤਲਬ ਫੁੱਲਣ, ਉਹਨਾਂ ਨੂੰ ਫਲ ਲੱਗੇ ਅਤੇ ਉਹਨਾਂ ਦਾ ਜਿਹੜਾ ਮਿਠਾਸ ਹੈ ਲੋਕਾਂ ਦੇ ਵਿੱਚ ਵੰਡੀ ਜਾਵੇ। ਲੇਕਿਨ ਪਰਿਵਾਰ ਦਾ ਮੁਖੀਆ ਹੋਣ ਦੇ ਨਾਤੇ ਮੈਂ ਮਤਲਬ ਕਿ ਇਹ ਜਦੋਂ ਮੇਰੇ 'ਤੇ ਦੁੱਖ ਦਾ ਪਹਾੜ ਟੁੱਟਿਆ ਤਾਂ ਇੱਕ ਵਾਰ ਤਾਂ ਮੈਂ ਟੁੱਟ ਗਿਆ।
ਟੁੱਟਣ ਤੋਂ ਬਾਅਦ ਫਿਰ ਨਾ ਸੋਚਿਆ ਵੀ ਯਾਰ ਮੈਂ ਪੰਜਾਬ ਪੁਲਿਸ ਦਾ ਸਿਪਾਹੀ ਹਾਂ, ਇਹ ਮੇਰਾ ਕੰਮ ਨਹੀਂ ਟੁੱਟਣਾ, ਮੇਰਾ ਕੰਮ ਹੈ ਪਰਿਵਾਰ ਨੂੰ ਜੋੜ ਕੇ ਰੱਖਣਾ, ਪਰਿਵਾਰ ਨੂੰ ਸੇਧ ਦੇਣੀ। ਦੇਖੋ, ਇਹਦੇ 'ਚ ਇਹ ਹੁੰਦਾ ਵੀ ਜੇ ਮੈਂ ਨੌਕਰੀ ਕਰਦਾ ਸੀ, ਹੋ ਸਕਦਾ ਤਾਂ ਕਰਕੇ ਮੈਂ ਸਾਰਾ ਕੁਛ ਤੈਅ ਕਰ ਪਾਇਆ। ਮਹਿਕਮੇ ਨੇ ਬੜਾ ਸਾਥ ਦਿੱਤਾ, ਜਿੱਥੇ ਤੱਕ ਮੇਰੇ ਤੋਂ ਜਾ ਸਕਿਆ ਹਰੇਕ ਵਿਸ਼ਾ, ਹਰੇਕ ਡਾਕਟਰ ਨਾਲ ਮੈਂ ਮਤਲਬ ਕਿ ਇਹ ਇਹਦੀ ਸਿਸਟਮ ਦੀ ਸੰਭਾਲ ਕੀਤੀ, ਤਾਂ ਕਰਕੇ ਅੱਜ ਅਸੀਂ ਇਹਨੂੰ ਇੱਕ ਤਰ੍ਹਾਂ ਜਾਣੀ ਕਿ ਬੈਠਣ ਲਈ ਕਾਬਲ ਕਰ ਲਿਆ।
ਪੁਲਿਸ ਤੋਂ ਤੁਸੀਂ ਪੁਲਿਸ ਮੁਲਾਜ਼ਮ ਰਹੇ ਹੋ, ਤਾਂ ਜਿਸ ਨੇ ਇਹ ਐਕਸੀਡੈਂਟ ਕੀਤਾ ਉਹਦੇ ਕੋਈ ਕਾਰਵਾਈ ਕਰਾਈ?
ਦੇਖੋ, ਇਹਦੇ ਵਿੱਚ ਜਦੋਂ ਇਹ ਐਕਸੀਡੈਂਟ ਹੋਇਆ, ਨਾ ਤਾਂ ਮੈਂ ਉੱਥੇ ਸੀ, ਨਾ ਹੀ ਮੇਰੇ ਬੱਚੇ ਨੂੰ ਇਹ ਚੀਜ਼ ਦਾ ਪਤਾ ਲੱਗਿਆ ਵੀ ਐਕਸੀਡੈਂਟ ਕੀਤਾ ਕਿਹਨੇ ਆ। ਕਿਸੇ ਅਜਨਬੀ ਬੱਚੇ ਨੂੰ, ਕਿਸੇ ਅਜਨਬੀ ਇਨਸਾਨ 'ਤੇ ਆਪਾਂ ਮੁਕੱਦਮਾ ਦਰਜ ਕਰਾ ਦਈਏ। ਇਹ ਹੋ ਗਿਆ ਸੀਗਾ, ਇੱਕ ਗੱਡੀ ਅਸੀਂ ਰਿਕਵਰ ਕਰ ਲਈ ਸੀ, ਲੇਕਿਨ ਮੇਰੇ ਮਨ ਨੇ ਮੈਨੂੰ ਸਾਥ ਨਹੀਂ ਦਿੱਤਾ ਵੀ ਤੂੰ ਇਹ 'ਤੇ ਪਰਚਾ ਦਰਜ ਕਰਾਓ।
ਅਤੇ ਫਿਰ ਹੁਣ ਪੜ੍ਹਾਈ ਚੱਲ ਰਹੀ ਹੈ ਬੱਚੇ ਦੀ, ਹੈ ਨਾ, ਵਧੀਆ। ਇਹਨਾਂ ਦੇ ਹੌਸਲੇ ਨੂੰ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿੱਥੇ ਤੱਕ ਹੌਸਲੇ ਵਾਲੀ ਗੱਲ ਆ, ਹੌਸਲਾ ਤਾਂ ਅਕਸਰ ਪਰਿਵਾਰ ਦੇ ਸਿਰ 'ਤੇ ਹੁੰਦਾ ਹੈ, ਕੁਛ ਪਰਿਵਾਰ ਦੇ ਸਿਰ 'ਤੇ ਹੁੰਦਾ, ਕੁਛ ਪਰਮਾਤਮਾ ਦੇ ਸਿਰ 'ਤੇ ਹੁੰਦਾ। ਪਰਿਵਾਰ ਜੇ ਪਰਿਵਾਰ ਸੁੱਖ ਸ਼ਾਂਤੀ ਆ, ਪਰਿਵਾਰ ਦੇ ਵਿੱਚ ਰੋਟੀ ਪਾਣੀ ਦਾ ਸਿਲਸਿਲਾ ਚੱਲਦਾ ਤਾਂ ਫਿਰ ਹਰੇਕ ਬੱਚੇ ਨੂੰ, ਹਰੇਕ ਪਰਿਵਾਰ ਦੇ ਮੈਂਬਰ ਨੂੰ ਇਹ ਚੀਜ਼ ਦਾ ਹੁੰਦਾ ਵੀ ਸਾਡਾ ਚੱਲ ਜੂਗਾ। ਦੂਜਾ ਹੁੰਦਾ ਪਰਮਾਤਮਾ ਦਾ, ਪਰਮਾਤਮਾ ਬਖਸ਼ਿਸ਼ ਕਰਦਾ ਹਰੇਕ ਇਨਸਾਨ 'ਤੇ ਵੀ ਉਹਨੂੰ ਚੰਗੇ ਰਸਤੇ ਪਾਉਣਾ ਜਾਂ ਮੰਦੇ ਰਸਤੇ ਪਾਉਣਾ। ਇਹਦੇ ਵਿੱਚ ਤੇ ਮੈਨੂੰ ਇਹ ਚੀਜ਼ ਦਾ ਪ੍ਰਾਊਡ ਹੈ, ਮਾਣ ਹੈ। ਮੈਨੂੰ ਤਿੰਨ ਬੇਟੇ ਆ ਮੇਰੇ, ਤਿੰਨੇ ਦੇ ਯਾਨੀ ਕਿ ਮੈਨੂੰ ਇਹ ਹੋ ਸਕਦਾ ਵੀ ਮੈਨੂੰ ਅੱਜ ਤੱਕ ਇੱਦਾਂ ਦੀ ਸ਼ਿਕਾਇਤ ਨਹੀਂ ਮਿਲੀ ਵੀ ਤੇਰਾ ਬੱਚਾ ਉਹਨਾਂ ਨਾਲ ਲੜ ਕੇ ਆ ਗਿਆ ਜਾਂ ਉੱਥੇ ਕੋਈ ਗਲਤ ਕੰਮ ਕਰਕੇ ਆ ਗਿਆ।
ਇਹਨਾਂ ਦਾ ਫਿਰ ਮਨ ਡਾਵਾਂਡੋਲ ਹੋਇਆ ਹੋਣਾ ਨਾ ਪੂਰੇ ਪਰਿਵਾਰ ਦਾ ਵੀ।
ਜਿੱਥੇ ਤੱਕ ਡਾਮਾਡੋਲ ਵਾਲੀ ਗੱਲ ਹੈ, ਬੜੇ ਰਿਸ਼ਤੇਦਾਰ ਆਏ, ਸਾਰੇ ਲੋਕਾਂ ਨੇ ਮਤਲਬ ਸਾਥ ਦਿੱਤਾ। ਲੇਕਿਨ ਜਿੱਥੇ ਤੱਕ ਰਿਸ਼ਤੇਦਾਰ ਵਾਲੀ ਗੱਲ ਹੁੰਦੀ ਹੈ, ਉਹਨਾਂ ਦਾ ਹੁੰਦਾ ਐਟ the support, ਆਏ, ਪਤਾ ਲਿਆ, ਚਲੇ ਗਏ। ਲੇਕਿਨ ਜਿਹੜਾ ਸਾਡਾ ਸਿਸਟਮ ਸੀ, ਉਹ ਮੌਕਾ, ਉਹ ਵਕਤ ਦੋ ਹਜ਼ਾਰ ਦਸ ਦਾ, ਜਿਹਦੇ ਵਿੱਚ ਇੱਕ ਤਰ੍ਹਾਂ ਨਾਲ ਅਸੀਂ ਇਹ ਹੋ ਗਏ ਵੀ ਇਹਨਾਂ ਦੀ ਮੰਮੀ, ਮੈਂ, ਦੋਨੇ ਬਰ ਬੇਟੇ ਮੇਰੇ, ਵੀ ਅਸੀਂ ਸਾਡਾ ਘਰ ਤੋਂ ਜਾਣਾ ਬੰਦ ਹੋ ਗਿਆ ਬਾਹਰ, ਕਿਤੇ ਵੀ ਰਿਸ਼ਤੇਦਾਰੀ 'ਚ ਨਹੀਂ ਜਾ ਸਕਦੇ ਸੀ। ਦੂਸਰਾ ਨਾ ਹੀ ਅਸੀਂ ਸਾਨੂੰ ਕੋਈ ਜਿੱਦਾਂ ਪ੍ਰੋਗਰਾਮ ਸੀਗੇ, ਅਸੀਂ ਸਾਦੇ ਰਹਿਣਾ, ਸਿੰਪਲ ਪਰਿਵਾਰ ਵਿੱਚ ਜਾ ਮਤਲਬ ਇੱਦਾਂ ਤਰੀਕੇ ਦੇ ਨਾਲ ਰਹਿਣਾ, ਘਰ ਦੇ ਵਿੱਚ ਕੋਈ ਬਾਹਲੀ ਵੱਡੀ ਖੁਸ਼ੀ ਨਹੀਂ ਆਉਣੀ, ਕਿਉਂਕਿ ਜਦੋਂ ਘਰ ਦੇ ਵਿੱਚ ਦੁੱਖ ਹੁੰਦਾ ਇਹ ਖੁਸ਼ੀਆਂ ਵੀ ਖੁਸ਼ੀਆਂ ਨਾਲ ਹੀ ਵਰਤੀਆਂ ਜਾਂਦੀਆਂ ਨੇ। ਜਦੋਂ ਦੁੱਖ ਹੁੰਦਾ ਉਦੋਂ ਫਿਰ ਸ਼ਾਇਦ ਬੰਦਾ ਦਬਕੇ 'ਚ ਰਹਿ ਜਾਂਦਾ। ਉਸ ਤੋਂ ਬਾਅਦ ਆਖਰ ਉਹ ਵਕਤ ਆ ਹੀ ਗਿਆ ਵੀ ਜਦੋਂ ਸਾਡਾ ਵੀ ਖੁਸ਼ੀ ਦਾ ਮੌਕਾ ਆ ਗਿਆ। ਉਹਦੇ ਵਿੱਚ ਅਸੀਂ ਮੈਂ ਮੇਰੇ ਛੋਟੇ ਬੇਟੇ ਦੀ ਮੈਰਿਜ ਕੀਤੀ। ਮੈਰਿਜ ਦੇ ਵਿੱਚ ਇਹਨੂੰ ਫਿਰ ਫਿਲਮਾਇਆ ਸੀ ਪੂਰਾ ਵੀ ਕੁਛ ਨਹੀਂ ਹੁੰਦਾ ਯਾਰ, ਨਜ਼ਾਰੇ ਲੈ। ਉਸ ਤੋਂ ਬਾਅਦ ਮੈਂ ਵੱਡੇ ਬੇਟੇ ਦੀ ਮੈਰਿਜ ਕੀਤੀ, ਫਿਰ ਬਾਅਦ ਦੇ ਵਿੱਚ ਫਿਰ ਉਹਦੇ ਵਿੱਚ ਵੀ ਇਹਨੂੰ ਪੂਰਾ ਮਤਲਬ ਅਸੀਂ ਖੁਸ਼ ਕੀਤਾ ਵੀ ਨਜ਼ਾਰੇ ਲੈ ਯਾਰ, ਕੁਛ ਨਹੀਂ ਹੁੰਦਾ, ਮਤਲਬ ਹਰੇਕ ਪੱਖ 'ਤੇ। ਫਿਰ ਉਸ ਤੋਂ ਬਾਅਦ ਜਦੋਂ ਇਹ ਵੀਲ ਚੇਅਰ 'ਤੇ ਆ ਗਿਆ, ਇੱਕ ਕਿਸੇ ਬੰਦੇ ਦੀ ਸਹਾਰਾ ਲੈ ਕੇ ਇਹਨੇ ਹੈਲਪਲੈਸ ਹੋ ਗਿਆ ਵੀ ਮੈਂ ਮਤਲਬ ਬੈੱਡ ਤੋਂ ਉੱਠ ਸਕਦਾ, ਮੈਂ ਗੱਡੀ 'ਚ ਆਪ ਬਹਿ ਸਕਦਾ, ਮੈਂ ਬਾਥਰੂਮ ਆਪ ਜਾ ਸਕਦਾ, ਮੈਂ ਆਪ ਇਸ਼ਨਾਨ ਕਰ ਸਕਦਾ। ਤਾਂ ਇਹ ਚੀਜ਼ਾਂ ਨੇ ਕਿਤੇ ਨਾ ਕਿਤੇ ਸਾਨੂੰ ਇਹ ਕਰਤਾ ਵੀ ਅਸੀਂ ਹੁਣ ਕਦੇ ਨਾ ਕਦੇ ਬਾਹਰ ਜਾ ਸਕਦੇ ਹਾਂ, ਅਸੀਂ ਕਦੇ ਨਾ ਕਦੇ ਪੰਜ ਚਾਰ ਦਿਨ, ਇੱਕ ਦੋ ਦਿਨ ਅਸੀਂ ਬਾਹਰ ਜਾ ਕੇ ਆ ਸਕਦੇ ਹਾਂ। ਇੱਦਾਂ ਦਾ ਮੌਕਾ ਹੁਣ ਆ ਗਿਆ।
ਕਿਤੇ ਨਾ ਕਿਤੇ ਵੀ ਜੇ ਮਨ 'ਚ ਇੱਛਾ ਹੋਵੇ ਆਪਣਾ ਵੀ ਆਪਾਂ ਆਹ ਕੰਮ ਕਰ ਸਕਦੇ ਹਾਂ, ਚਾਹੇ ਆਪਾਂ ਹੈਂਡੀਕੈਪਟ ਹੋ ਜਾਈਏ, ਚਾਹੇ ਆਪਾਂ ਹੌਸਲਾ ਨਾ ਹਾਰੀਏ ਤਾਂ ਆਪਾਂ ਕਰ ਸਕਦੇ ਹਾਂ।
ਪਰ ਮੈਂ ਗੁਰਪ੍ਰੀਤ ਨੂੰ ਇੱਕੋ ਹੀ ਗੱਲ ਆਖੀ ਸੀ ਵੀ ਗੁਰਪ੍ਰੀਤ, ਗੱਲ ਇਹ ਆ ਵੀ ਜੇ ਆਪਾਂ ਇੰਟਰਨੈਸ਼ਨਲ ਖਿਡਾਰੀ ਰਹੀ ਦੇਖੀਏ, ਉਹ ਵੀ ਹੈਂਡੀਕੈਪਟ ਨੇ, ਜੇ ਆਪਾਂ ਸਟੱਡੀ ਦੇ ਹਿੱਸੇ 'ਚ ਲਾਈਏ, ਉਹ ਵੀ ਹੈਂਡੀਕੈਪਟ ਨੇ, ਵੀ ਤੂੰ ਕਦੇ ਵੀ ਆਪਣੇ ਆਪ ਨੂੰ ਹੈਂਡੀਕੈਪਟ ਮਤਲਬ ਉਹ ਨਹੀਂ ਕਰਨਾ ਹੈਗਾ ਵੀ ਮੈਂ ਹੈਂਡੀਕੈਪਟ ਹਾਂ। ਇੱਦਾਂ ਦੀਆਂ ਗੱਲਾਂ ਕਰਦੇ ਰਹਿੰਦੇ ਹਾਂ ਅਸੀਂ।
ਤਾਂ ਵੀਰ ਜੀ, ਲਾਸਟ ਸਵਾਲ ਹੈ, ਅੱਗੇ ਪੜ੍ਹਾਈ ਵੀ ਜਾਰੀ ਰਹੇਗੀ, ਕੋਸ਼ਿਸ਼ ਵੀ ਜਾਰੀ ਰਹੇਗੀ? ਕਹਿੰਦੇ ਨੇ ਕਿ ਜੇ ਬੰਦਾ ਜਿਹੜਾ ਕੋਸ਼ਿਸ਼ ਕਰਦਾ ਰਹਿੰਦਾ ਉਹਦੀ ਕਦੇ ਹਾਰ ਨਹੀਂ ਹੁੰਦੀ।
ਇਹਦੇ ਵਿੱਚ ਬਹੁਤ ਵੱਡੀ ਗੱਲ ਕਹੀ ਆ ਤੁਸੀਂ, ਜੇਕਰ ਹੌਸਲੇ ਨੇ ਤਾਂ ਹਰੇਕ ਮੰਜ਼ਿਲ ਆ ਜਿਹੜੀ ਉਹ ਸਰ ਕੀਤੀ ਜਾ ਸਕਦੀ ਆ। ਤਾਂ ਮਤਲਬ ਕੋਈ ਵੀ ਕਿਰਿਆ ਕਰਨ ਲਈ ਆਪਣੀ ਦਿਲੀ ਇੱਛਾ ਜ਼ਰੂਰ ਹੋਣੀ ਚਾਹੀਦੀ ਹੈ ਅਤੇ ਨਿਰੰਤਰ ਕੰਮ ਕਰਦੇ ਰਹਿਣੇ ਚਾਹੀਦੇ ਨੇ ਜੋ ਆਪਣੀਆਂ ਗਤੀਵਿਧੀਆਂ ਨੇ।
ਸ਼ੌਂਕ ਸੀ ਪਹਿਲਾਂ ਪੜ੍ਹਾਈ ਦਾ?
ਸ਼ੌਂਕ ਸੀਗਾ ਅਤੇ ਹੁਣ ਵੀ ਕਿਤਾਬਾਂ ਜਾਂ ਹੋਰ ਲਿਟਰੇਚਰ ਵੀ ਪੜ੍ਹਦੇ ਰਹਿੰਦੇ ਹੈਗੇ।
ਜੀ, ਵੀਰ ਜੀ ਦੇ ਹੌਸਲੇ ਨੂੰ ਸਲਾਮ ਹੈ, ਇਸ ਪਿਤਾ ਜੀ ਨੂੰ ਸਲਾਮ ਹੈ ਜਿਨ੍ਹਾਂ ਨੇ ਅਪ ਅਤੇ ਇਹਨਾਂ ਦੇ ਪਰਿਵਾਰ ਨੇ ਇਸ ਬੱਚੇ ਦਾ ਉਸ ਟਾਈਮ ਹੌਸਲਾ ਹਫ ਅਫਜ਼ਾਈ ਕੀਤੀ ਅਤੇ ਅੱਜ ਇਹ ਜੋ ਬੈੱਡ 'ਤੇ ਸੀ, ਅੱਜ ਵੀਲ ਚੇਅਰ 'ਤੇ ਬੈਠਣ ਦੇ ਕਾਬਿਲ ਹੋਇਆ ਅਤੇ ਆਪਣਾ ਕੰਮਕਾਰ ਵੀ ਆਪ ਕਰ ਸਕਦਾ ਅਤੇ ਪੜ੍ਹਨ ਦਾ ਸ਼ੌਂਕ ਪਹਿਲਾਂ ਸੀ ਅਤੇ ਆਪਣੀ ਪੜ੍ਹਾਈ ਵੀ ਜਾਰੀ ਹੈ ਅਤੇ ਨੌਕਰੀ ਦੀ ਜੋ ਹੈ ਜਦੋਂ ਵੀ ਕੋਈ ਨਾ ਕੋਈ ਰਿਕੁਆਇਰਮੈਂਟ ਆਉਂਦੀ ਹੈ ਤਾਂ ਉੱਥੇ ਵੀ ਆਪਣੇ ਫਾਰਮ ਭਰਦੇ ਨੇ ਅਤੇ ਆਸ ਹੈ ਮਨ ਦੇ ਵਿੱਚ ਕਿ ਇੱਕ ਵਾਰ ਸਰਕਾਰੀ ਨੌਕਰੀ ਜ਼ਰੂਰ ਲੱਗਣਾ ਹੈ। ਸੰਗਰੂਰ ਤੋਂ ਗੁਰਵਿੰਦਰ ਸਿੰਘ, Great Punjab TV.